ਲੈ ਵੀ ਦੋਸਤੋ, ਸਰਦਾਰ ਐਗਰੋ ਟਰੈਕਟਰ johndeere ਦੀ ਏਜੰਸੀ ਫਿਰੋਜ਼ਪੁਰ ਕੈਂਟ ਵੱਲੋਂ ਅੱਜ 10 ਡਿਲੀਵਰੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਹੁਣ ਰੋਡ ਸ਼ੋਅ ਕੱਢਣ ਜਾ ਰਹੇ ਆ ਸਾਰੇ। ਜੀ ਨਾਲ ਗੱਲਬਾਤ ਕਰਦੇ ਆ। ਹੋਰ ਕਿੱਕਰ ਜੀ, ਕੀ ਹਾਲ ਚਾਲ ਹੈ ਜੀ?
ਹੋਰ ਜੀ ਭਾਜੀ, ਸਤਿ ਸ਼੍ਰੀ ਅਕਾਲ ਜੀ, welcome ਜੀ ਤੁਹਾਡਾ।
ਤੇ ਕਿੰਨੀਆਂ ਡਿਲੀਵਰੀਆਂ ਦੇ ਰਹੇ ਜੀ ਅੱਜ?
ਅੱਜ ਵੀਰੇ ਆਪਣੇ ਟੋਟਲ 10 ਡਿਲੀਵਰੀਆਂ ਨੇ ਜੀ, ਤੇ ਜਿੰਦੇ ਵਿੱਚ ਤਿੰਨ ਏਸੀ ਕੈਬਨ ਆ ਟਰੈਕਟਰ ਜੀ, ਦੋ 50 75 ਤੇ ਇੱਕ 5405 ਕੈਬਨ ਵਾਲਾ ਜੀ, ਤੇ ਤਿੰਨ ਚਾਰ ਟਰੈਕਟਰ ਆਪਣੇ 54 5 4 ਵੀਲ ਨੇ ਜੀ, ਤੇ ਬਾਕੀ 52 10 4 ਵੀਲ ਆ ਤੇ 52 10 2 ਵੀਲ ਆ ਜੀ।
ਅੱਛਾ, ਕਿਹੜੇ ਕਿਹੜੇ ਮਾਡਲ ਆ? ਅੱਛਾ, ਠੀਕ ਆ। ਅੱਛਾ ਜੀ, ਹੁਣ ਕੀ ਰੋਡ ਸ਼ੋਅ ਕੱਢਣ ਲੱਗੇ ਜੀ?
ਹਾਂਜੀ, ਰੋਡ ਸ਼ੋਅ ਹੈ ਜੀ ਆਪਣਾ ਜੀ ਹੁਣ ਸਾਰਾ ਜੀ।
ਠੀਕ ਆ। ਤੇ ਬਾਕੀ ਪਹਿਲਾਂ ਮਹਾਰਾਜ ਦਾ ਪ੍ਰਕਾਸ਼ ਕੀਤਾ ਜੀ।
ਮਹਾਰਾਜ ਦਾ ਪ੍ਰਕਾਸ਼, ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਜੀ ਆਪਾਂ ਜੀ।
ਠੀਕ ਆ। ਤੇ ਰੋਡ ਸ਼ੋਅ ਕਿਤੇ ਛਾਉਣੀ ਸ਼ੇਰਸ਼ਾਹ ਵਾਲੇ ਚੌਂਕ ਤੋਂ ਕੱਢਾਂਗੇ?
ਹਾਂਜੀ, ਰੋਡ ਸ਼ੋਅ ਆਪਾਂ ਸ਼ੇਰਸ਼ਾਹ ਵਾਲੀ ਚੌਂਕ ਥਾਣੀ ਸਾਰਾ ਕੱਢਾਂਗੇ ਜੀ।
50 50 ਈ, ਇਸ ਤੋਂ ਬਾਅਦ 5405, 50 75 ਈ, 5405, 5405, 5405, 5210, 5210, 5210। ਉਸ ਤੋਂ ਬਾਅਦ ਆ ਗਿਆ 50 50 ਡੀ, ਇਹ 15 ਦੇ। ਆਇਓ ਵੀ ਆਇਓ, ਲੈ ਵੀ ਜਾਂਦੀ ਉੱਠ ਚਾਹ ਬਈ ਦੋਸਤੋ, ਚਾਅ ਬੜਾ ਹੁੰਦਾ ਟਰੈਕਟਰ ਦਾ, ਨਵੇਂ ਟਰੈਕਟਰ ਦਾ ਬਈ ਚਾਅ ਬੜਾ ਹੁੰਦਾ ਬਈ। ਵੇ ਜਾਂਦੇ ਉੱਠਦੇ ਛਾਉਣੀ ਦੇ ਵਿੱਚ johndeere ਹੀ johndeere ਕਰਦੇ। ਆ ਜਾ ਬਾਈ, ਖਿੱਚੀ ਲਿਆ।
ਕਰ ਲਾ।
ਹਾਂ,
ਬਣਾ ਲਓ ਲੈਣ, ਹੌਲੀ ਹੌਲੀ ਕਰਕੇ ਵੀਰੇ,
ਆਹ ਆਕੇ ਲੱਗ ਗਿਆ ਬਾਈ ਨੇ ਨਹੀਂ ਆਕੇ ਲੱਗਣਾ, ਐਸ ਨੇ ਨਹੀਂ ਆਕੇ ਲੱਗਣਾ।
ਹੌਲੀ ਕਰ ਲਾ, ਹੌਲੀ ਕਰ। ਉਹ ਗੁਰੂ ਵੱਲ ਹੱਥ ਮਾਰੀ ਜਾਂਦਾ ਵੀਰੇ। ਉਹ ਹੈਗਾ ਇੱਕ ਆਂਦਾ ਹੁੰਦਾ। ਹੌਲੀ ਕਰ ਲਾ, ਲੈਣ ਬਣਾ ਲਈ। ਲੈ ਰੋਕ ਕੇ ਕਹਿਣਾ ਮੇਰਾ ਖਿੱਚ ਕੇ ਨਾ ਰੱਖੋ। ਕਹਿ ਚੱਲੋ ਤੁਹਾਨੂੰ ਚੱਲੋ।
ਇਹ ਆਪਾਂ ਨਾ ਉਹ ਤੇ ਫਲਾਈਟ
ਬਹੁਤ ਹੋਣਾ ਨਹੀਂ, ਬੈਕ ਮਾਰ ਲਈਏ।
ਨਹੀਂ ਨਹੀਂ, ਐ ਲੰਘ ਜਾਂਦੇ, ਕੋਈ ਗੱਲ ਨੀ। ਅਗਲੇ ਤਾਂ ਲੰਘ ਹੀ ਗਏ।
ਰੋਕ ਜਾ, ਮੈਂ ਰੋਕ ਕੇ। ਓਏ ਧਿਆਨ ਲਾ ਕੇ ਰੱਖੋ ਇੱਕ ਮਿੰਟ। ਓਏ ਤੇਰਾ ਹੌਲੀ ਹੌਲੀ।
ਅੱਜ ਫਿਰੋਜ਼ਪੁਰ ਕੈਂਟ ਦੇ ਵਿੱਚ johndeere ਹੀ johndeere ਕਰਤੇ। 10 ਡਿਲੀਵਰੀਆਂ ਦਿੱਤੀਆਂ ਅੱਜ। 5405, 5075E, 5210, 5050d। ਜਿੰਨੇ ਏਜੰਸੀ ਵਿੱਚ ਖਲੋਤੇ ਸੀ ਸਾਰੇ ਹੀ ਵਿਕ ਗਏ ਅੱਜ। ਬਾਈ ਜਿਹਨੂੰ johndeere ਦਾ ਸ਼ੌਂਕ ਆ, ਉਹਨੇ johndeere ਹੀ ਲੈਣਾ। ਜਿਹੜੀ ਕੰਪਨੀ ਦਾ ਜਿਹੜੇ ਬਾਈ ਜਿਹਦਾ ਜਿਹੜੀ ਕੰਪਨੀ ਕਿਸਾਨ ਭਰਾ ਨੇ ਲੈਣਾ, ਉਹ ਬਾਈਆਂ ਨੇ ਉਹੀ ਲੈਣਾ। ਜਿਹਨੇ johndeere, ਉਹਨੇ johndeere ਹੀ ਲੈਣਾ।